ਨਾਨਕਿਆਂ ਦੇ ਰਿਸ਼ਤੇ ਵਿੱਚ ਮਾਂ ਦੀ ਮਾਂ ਨੂੰ ਨਾਨੀ ਕਿਹਾ ਜਾਂਦਾ ਹੈ। ਨਾਨੀ ਤੇ ਦੋਹਤੇ-ਦੋਹਤੀਆਂ ਦਾ ਰਿਸ਼ਤਾ ਬਿਲਕੁਲ ਇਸ ਕਹਾਵਤ 'ਤੇ ਢੁੱਕਦਾ ਹੈ ਕਿ ਮੂਲ ਨਾਲੋਂ ਜ਼ਿਆਦਾ ਵਿਆਜ ਪਿਆਰਾ। ਸੱਚ ਹੀ ਤਾਂ ਹੈ, ਨਾਨੀ ਆਪਣੀ ਧੀ ਤੋਂ ਜ਼ਿਆਦਾ ਪਿਆਰ ਦੋਹਤੇ-ਦੋਹਤੀਆਂ ਨੂੰ ਕਰਦੀ। ਮੈਂ ਕਿਸਮਤ ਵਾਲੀ ਆਂ, ਮੈਨੂੰ ਇੱਕ ਨਹੀਂ ਦੋ ਨਾਨੀਆਂ ਦਾ ਪਿਆਰ ਮਿਲਿਆ ਸੀ। ਇੱਕ ਨਾਨੀ ਅਤੇ ਦੂਜੀ ਪੜਨਾਨੀ। ਪਰ ਮੈਂ ਜ਼ਿਆਦਾ ਕਰੀਬ ਨਾਨੀ ਮਾਂ ਦੇ ਸੀ। ਗਰਮੀਆਂ ਦੀਆਂ ਛੁੱਟੀਆਂ ਵਿੱਚ ਜਦ ਨਾਨਕੇ ਛੁੱਟੀਆਂ ਕੱਟਣ ਜਾਣਾ ਹੁੰਦਾ ਤਾਂ ਖੁਸ਼ ਹੁੰਦੇ ਕਈ-ਕਈ ਦਿਨ ਪਹਿਲਾਂ ਹੀ ਗੁਣਗੁਣਾਉਣ ਲੱਗ ਜਾਣਾ, ਨਾਨਕੇ ਪਿੰਡ ਜਾਵਾਂਗੇ, ਲੱਡੂ ਪੇੜੇ ਖਾਵਾਂਗੇ, ਮੋਟੇ ਹੋ ਕੇ ਆਵਾਂਗੇ। ਜੇ ਕਦੀ ਪਾਪਾ ਨੇ ਛੇੜਨ ਲਈ ਕਹਿ ਦੇਣਾ, ਨਹੀਂ ਜਾਣਾ, ਉੱਥੇ ਕੀ ਆ, ਤਾਂ ਚੋਰੀ-ਚੋਰੀ ਮਾਂ ਕੋਲ ਰੋਣਾ। ਮਾਂ ਨੂੰ ਵੀ ਪਤਾ ਸੀ ਕਿ ਜਾਣ ਕੇ ਕਹਿ ਰਹੇ ਨੇ, ਤਾਂ ਮਾਂ ਨੇ ਪਾਪਾ ਦਾ ਸਾਥ ਦਿੰਦੇ ਕਹਿਣਾ, ਆਹੋ ਉੱਥੇ ਜਾ ਕੇ ਸ਼ਰਾਰਤਾਂ ਕਰਦੀ ਆ, ਸੱਟ ਖਾਏਗੀ, ਨਹੀਂ ਜਾਣਾ। ਬੱਸ ਫਿਰ ਤਾਂ ਜਾਣੋ ਸਭ ਤੋਂ ਕੀਮਤੀ ਖਿਡੌਣਾ ਟੁੱਟ ਜਾਣ ਜਿੰਨਾ ਦੁੱਖ ਹੁੰਦਾ ਸੀ। ਨਾਨੀ ਕੋਲ ਪਹੁੰਚ ਪਹਿਲਾਂ ਸ਼ਿਕਾਇਤ ਕਰਕੇ ਕਹਿਣਾ ਕਿ ਮਾਂ ਆਉਣ ਨਹੀਂ ਦਿੰਦੀ ਸੀ। ਨਾਨੀ ਨੇ ਮਾਂ ਨੂੰ ਝਿੜਕਦੇ ਕਹਿਣਾ, ਕਿਉਂ ਨਹੀਂ ਆਉਣ ਦਿੰਦੀ ਸੀ ਮੇਰੀ ਧੀ ਨੂੰ। ਚਾਹ ਪਾਣੀ ਪੀ ਨਾਨੀ ਨਾਲ ਹੀ ਲੰਮੇ ਪੈ ਜਾਣਾ। ਨਾਨੀ ਦੇ ਉੱਪਰੋਂ ਦੀ ਬਾਂਹ ਕਰ ਜੱਫੀ ਪਾ ਕੇ ਰੱਖਣੀ ਤਾਂ ਸਭ ਨੇ ਹੱਸਦੇ ਕਹਿਣਾ, ਕਿਤੇ ਨਹੀਂ ਭੱਜ ਚੱਲੀ ਤੇਰੀ ਨਾਨੀ, ਕਿਵੇਂ ਚੁੰਬਕ ਵਾਂਗ ਚੁੰਬੜੀ ਪਈ ਆ। ਨਾਨੀ ਨੇ ਰੋਜ਼ ਮਾਮੀ ਨੂੰ ਕਹਿਣਾ, ਕੁਝ ਖਾਣ ਲਈ ਮਿੱਠਾ ਬਣਾ ਲਈਂ ਰੋਟੀ ਨਾਲ, ਮਸਾਂ 4 ਦਿਨ ਜਵਾਕ ਆਏ ਆ। ਜਦ ਤੱਕ ਮੈਂ ਉੱਥੇ ਰਹਿਣਾ, ਨਾਨੀ ਨੇ ਹਰ ਚੀਜ਼ ਬਣਾਉਣੀ ਜੋ ਮੈਨੂੰ ਪਸੰਦ ਹੁੰਦੀ ਸੀ। ਫਿਰ ਨਾਨੀ ਸਾਹਮਣੇ ਬੈਠ ਆਪ ਖਵਾਉਂਦੀ ਸੀ। ਮੈਨੂੰ ਘਿਓ ਬਿਲਕੁਲ ਪਸੰਦ ਨਹੀਂ ਸੀ, ਪਰ ਨਾਨੀ ਨੇ ਚੋਰੀ-ਚੋਰੀ ਘਿਓ ਪਾ ਕੇ ਖਵਾਉਣਾ ਹੀ ਹੁੰਦਾ ਸੀ। ਫਿਰ ਜਦ ਗਲੀ ਵਿੱਚ ਕੁਲਫ਼ੀ ਵਾਲਾ ਆਉਂਦਾ ਤਾਂ ਨਾਨੀ ਤੋਂ ਪੈਸੇ ਲੈ ਕੇ ਕੁਲਫ਼ੀ ਖਾਣੀ। ਨਾਨੀ ਨੇ ਕਿਸੇ ਕੰਮ ਲਈ ਬਾਹਰ ਜਾਣਾ ਤਾਂ ਮੈਂ ਨਾਲ ਹੀ ਜਾਣਾ। ਮਾਂ ਦੇ ਤਾਂ ਨੇੜੇ ਨਹੀਂ ਲੱਗਦੀ ਸੀ। ਉੱਥੇ ਜਾ ਕੇ ਨਹਾਉਣਾ, ਸਿਰ ਵਹਾਉਣਾ, ਰੋਟੀ ਖਾਣੀ ਅਤੇ ਨਾਨੀ ਨਾਲ ਹੀ ਸੌਣਾ, ਸਭ ਕੁਝ ਹੀ ਨਾਨੀ ਕੋਲੋਂ ਕਰਦੀ ਸੀ। ਨਾਨੀ ਕੋਲ ਜਾ ਦਿਨ ਤੀਆਂ ਵਾਂਗ ਲੰਘਦੇ ਸੀ। ਪਤਾ ਹੀ ਨਹੀਂ ਲੱਗਦਾ ਸੀ ਕਿ ਕਿੰਨੀ ਜਲਦੀ ਛੁੱਟੀਆਂ ਖ਼ਤਮ ਹੋ ਗਈਆਂ ਏ। ਨਾਨੀ ਨੇ ਫਿਰ ਕੱਪੜੇ ਬਣਾਉਣ ਜਾਣਾ ਤਾਂ ਨਾਲ ਲੈ ਕੇ ਜਾਣਾ ਕਿ ਪੁੱਤ ਲੈ ਲਾ ਜੋ ਜੋ ਤੇਰਾ ਦਿਲ ਕਰਦਾ। ਫਿਰ ਜੋ ਵੀ ਪਸੰਦ ਹੁੰਦਾ ਸੀ ਰੀਝ ਨਾਲ ਲੈਣਾ ਤੇ ਘਰ ਆ ਸਭ ਨੂੰ ਦਿਖਾਉਂਦੇ ਰਹਿਣਾ ਕਿ ਮੇਰੀ ਨਾਨੀ ਨੇ ਲੈ ਕੇ ਦਿੱਤਾ ਹੈ। ਮਹੀਨੇ ਕੁ ਬਾਅਦ ਨਾਨੀ ਸਾਉਣ ਮਹੀਨੇ ਵਿੱਚ ਬਿਸਕਿਟ ਲੈ ਕੇ ਆਉਂਦੀ ਸੀ ਤਾਂ ਜਿੱਦ ਕਰਕੇ ਕੁਝ ਦਿਨ ਰੱਖ ਲਈਦਾ ਸੀ। ਜਦ ਅੱਖ ਬਚਾ ਪੀਪੇ 'ਚੋਂ ਬਿਸਕਿਟ ਕੱਢਣੇ ਤਾਂ ਮਾਂ ਦੇ ਰੋਕਣ 'ਤੇ ਨਾਨੀ ਕਹਿਣਾ, ਕਿਉਂ ਰੋਕਦੀ, ਇਹਨਾਂ ਲਈ ਤਾਂ ਏ। ਨਾਨੀ ਆਪ ਰੁੱਗ ਭਰ ਕੇ ਬਿਸਕਿਟ ਦੇ ਦੇਣੇ। ਫਿਰ ਤੇ ਨਾਨੀ ਹੀ ਸਭ ਕੁਝ ਹੁੰਦੀ ਸੀ। ਇਵੇਂ ਲੱਗਦਾ ਸੀ ਨਾਨੀ ਨਹੀਂ ਰੱਬ ਮਿਲ ਗਿਆ ਹੁੰਦਾ। ਨਾਨੀ ਨੇ ਨਾਲ ਲੱਗੇ ਪੈਸੇ ਦਿੰਦੇ ਕਹਿਣਾ, ਪੁੱਤ ਚੀਜ਼ੀ ਖਾ ਲਈਂ। ਨਾਲ ਹੀ ਮਾਂ ਨੂੰ ਵੀ ਪੈਸੇ ਦੇ ਕਹਿਣਾ, ਸੂਟ ਬਣਾ ਲਈਂ ਆਪਣੀ ਪਸੰਦ ਦਾ ਅਤੇ ਕੁੜੀ ਨੂੰ ਵੀ ਬਣਾ ਦੀਂ ਸੂਟ। ਨਾਨੀ ਦੇ ਜਾਣ ਮਗਰੋਂ ਕਈ ਦਿਨ ਦਿਲ ਨਹੀਂ ਲੱਗਦਾ ਸੀ। ਜਦੋਂ ਛੋਟੇ ਮਾਮਾ ਜੀ ਦਾ ਵਿਆਹ ਸੀ, ਕਿਸੇ ਜ਼ਰੂਰੀ ਕੰਮ ਕਰਕੇ ਅਸੀਂ ਲੇਟ ਹੋ ਗਏ ਸੀ।
ਨਾਨੀ ਭਿੱਜੀਆਂ ਅੱਖਾਂ ਨਾਲ ਸਾਡੀ ਉਡੀਕ ਕਰ ਰਹੀ ਸੀ। ਜਾਂਦਿਆਂ ਸਾਰਾ ਗੁੱਸਾ ਭੁੱਲ ਗਲ ਨਾਲ ਲਗਾਉਂਦੀ ਕਹਿੰਦੀ ਕਿ ਪੁੱਤ, ਮੇਰਾ ਧਿਆਨ ਤਾਂ ਤੁਹਾਡੇ ਵਿੱਚ ਹੀ ਏ, ਤੁਹਾਡੇ ਬਿਨਾਂ ਮੇਰੀ ਖੁਸ਼ੀ ਅਧੂਰੀ ਸੀ। ਮਾਮੇ ਦੇ ਵਿਆਹ ਤੋਂ ਸਾਲ ਕੁ ਬਾਅਦ ਮਾਮਾ ਜੀ ਦੀ ਮੌਤ ਹੋ ਗਈ। ਫਿਰ ਨਾਨੀ ਬਿਲਕੁਲ ਹੀ ਬਦਲ ਗਏ ਸੀ। ਹੁਣ ਜਦ ਵੀ ਛੁੱਟੀਆਂ ਵਿੱਚ ਨਾਨਕੇ ਜਾਂਦੇ ਤਾਂ ਨਾਨੀ ਅਤੇ ਪੜਨਾਨੀ ਇਕੱਠੇ ਬੈਠੇ ਹੁੰਦੇ। ਦੋਹਾਂ ਨਾਲ ਗੱਲਾਂ ਕਰਕੇ ਕਦ ਸਮਾਂ ਬੀਤ ਜਾਂਦਾ, ਪਤਾ ਨਹੀਂ ਲੱਗਦਾ ਸੀ। ਹੁਣ ਜਦ ਵੀ ਕਦੇ ਘਰੋਂ ਬਾਹਰ ਜਾਣ ਦਾ ਨਾਮ ਲੈਣਾ ਤਾਂ ਨਾਨੀ ਨੇ ਘਬਰਾ ਜਾਣਾ, ਕਹਿਣਾ ਮੇਰੇ ਸਾਹਮਣੇ ਖੇਡੋ। ਫਿਰ ਵੀ ਜਿੱਦ ਕਰਨੀ ਤਾਂ ਨਾਨੀ ਨੇ ਸਮਝਾਉਣਾ ਕਿ ਬਾਹਰ ਕਿਸੇ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ, ਕਿਸੇ ਕੋਲੋਂ ਪਾਣੀ ਤੱਕ ਵੀ ਲੈ ਕੇ ਨਹੀਂ ਪੀਣਾ। ਸਾਨੂੰ ਭੇਜ ਕੇ ਨਾਨੀ ਦਾ ਦਿਲ ਟਿਕਾਣੇ ਨਾ ਰਹਿਣਾ। ਜਦ ਤੱਕ ਵਾਪਿਸ ਨਹੀਂ ਆਉਂਦੇ ਸੀ ਤਾਂ ਦਰਵਾਜ਼ਾ ਵਿੱਚ ਬੈਠੀ ਰਾਹ ਤੱਕਦੀ ਰਹਿੰਦੀ ਸੀ। ਇੱਕ ਦਿਨ ਦੇ ਫ਼ਰਕ ਨਾਲ ਨਾਨੀ ਅਤੇ ਪੜਨਾਨੀ ਦੋਨਾਂ ਦਾ ਸਾਥ ਛੁੱਟ ਗਿਆ। ਹੁਣ ਜਦ ਵੀ ਨਾਨਕੇ ਜਾਂਦੀ ਆਂ, ਬੇਸ਼ੱਕ ਮਾਮਾ-ਮਾਮੀ ਬਹੁਤ ਪਿਆਰ ਕਰਦੇ, ਪਰ ਸਾਹਮਣੇ ਲੱਗੀ ਨਾਨੀ ਅਤੇ ਪੜਨਾਨੀ ਦੀ ਤਸਵੀਰ ਦੇਖ ਮਨ ਭਰ ਆਉਂਦਾ। ਉਹਨਾਂ ਦੇ ਸਮੇਂ ਘਰ ਵਿੱਚ ਕਿੰਨੀ ਰੌਣਕ ਹੁੰਦੀ ਸੀ, ਪਰ ਹੁਣ ਸਭ ਕੰਮ-ਕਾਰ ਵਿੱਚ ਵਿਅਸਤ ਹੋਣ ਕਰਕੇ ਹਰ ਪਾਸੇ ਚੁੱਪ ਛਾਈ ਰਹਿੰਦੀ ਏ। ਹੁਣ ਜਦ ਵੀ ਨਾਨਕੇ ਜਾਈਦਾ ਏ ਤਾਂ ਕੋਈ ਨਾ ਕੋਈ ਬਹਾਨਾ ਲਾ ਸ਼ਾਮ ਤੱਕ ਹੀ ਘਰ ਵਾਪਸ ਮੁੜ ਆਈਦਾ।